ਸੌ ਮੀਟਰ ਪੈਂਹਠ ਪਲੱਸ ਦੇ ਵਿੱਚ ਉਰੇ ਹੁੰਦੀ ਆ, ਉਹ ਮੈਂ ਲਾਈ ਸੀਗੀ। ਮੇਰੇ ਮਸਲ ਚੜ੍ਹਨ ਕਰਕੇ ਐਤਕੀ ਮੈਂ ਸੈਕਿੰਡ ਨੰਬਰ 'ਤੇ ਆਇਆ। ਸ਼੍ਰੀਲੰਕਾ ਨੂੰ ਮੈਂ ਹਰਾਇਆ, ਪੰਚਕੂਲੇ ਵੀ ਇੰਡੀਆ ਜਿੱਤਿਆ। ਬਾਕੀ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆ ਮਾਸਟਰ ਗੇਮਜ਼ ਵਰਲਡ ਦੀਆਂ ਹੋਈਆਂ ਸੀਗੀਆਂ, ਉੱਥੇ ਮੇਰੇ ਤਿੰਨ ਗੋਲਡ ਮੈਡਲ ਸੀ, ਅੱਠ ਸੌ ਮੀਟਰ, ਚਾਰ ਸੌ ਮੀਟਰ, ਦੋ ਸੌ ਮੀਟਰ। ਅਮਰੀਕਾ ਵਰਲਡ ਦੀਆਂ ਦੌੜਾਂ ਹੋ ਰਹੀਆਂ ਨੇ ਅਤੇ ਹਾਈ ਜੰਪ ਲਾਉਣ ਲਈ ਜਾ ਰਿਹਾ, ਉੱਥੇ ਮੈਂ ਤਕਰੀਬਨ ਗੋਲਡ ਮੈਡਲ ਹੀ ਸਾਰੇ ਜਿੱਤ ਕੇ ਆਊਂ।
ਕਿਲ੍ਹਾ ਰਾਏਪੁਰ ਦੀਆਂ ਰੂਰਲ ਜਿਹੜਾ ਹੈ ਓਲੰਪਿਕ ਸ਼ੁਰੂ ਹੋ ਚੁੱਕਾ ਹੈ। ਕਿਲ੍ਹਾ ਰਾਏਪੁਰ ਦੇ ਵਿੱਚ ਜਿਹੜੇ ਆ ਬਜ਼ੁਰਗ ਵੀ ਆਪਣਾ ਦਮਖਮ ਦਿਖਾ ਰਹੇ ਆ। ਅੰਕਲ ਜੀ, ਕਿੰਨੇ ਮੀਟਰ ਦੀ ਰੇਸ ਲਾਈ ਸੀ ਐਤਕੀ?
ਮੈਂ ਜਰਨੈਲ ਸਿੰਘ ਗਰਚਾ ਮੇਰਾ ਨਾਮ ਆ, ਪਿੰਡ ਢਨਾਰੀ ਕਲਾਂ। ਸੌ ਮੀਟਰ ਪੈਂਹਠ ਪਲੱਸ ਦੇ ਵਿੱਚ ਉਰੇ ਹੁੰਦੀ ਆ, ਉਹ ਮੈਂ ਲਾਈ ਸੀਗੀ। ਮੇਰੇ ਮਸਲ ਚੜ੍ਹਨ ਕਰਕੇ ਐਤਕੀ ਮੈਂ ਸੈਕਿੰਡ ਨੰਬਰ 'ਤੇ ਆਇਆ, ਸਿਲਵਰ ਮੈਡਲ ਹੈ। ਪਿਛਲੀ ਵਾਰੀ ਵੀ ਉਦੋਂ ਪਹਿਲਾਂ ਹੀ ਮੈਨੂੰ ਗੋਲਡ ਮੈਡਲ ਮੈਂ ਜਿੱਤ ਕੇ ਜਾਂਦਾ ਇੱਥੋਂ। ਅਤੇ ਬਾਕੀ ਮੈਂ ਇੰਡੀਆ ਨੈਸ਼ਨਲ ਬੰਗਲੌਰ ਵੀ ਮੇਰੇ ਗੋਲਡ ਮੈਡਲ ਸੀ ਤਿੰਨ, ਸੌ ਮੀਟਰ, ਚਾਰ ਸੌ ਮੀਟਰ, ਅੱਠ ਸੌ ਮੀਟਰ। ਅਤੇ ਬਾਕੀ ਉਸ ਤੋਂ ਪਹਿਲਾਂ ਨਾਸਕ ਸ੍ਰੀਲੰਕਾ ਨੂੰ ਮੈਂ ਹਰਾਇਆ, ਪੰਚਕੂਲੇ ਵੀ ਇੰਡੀਆ ਜਿੱਤਿਆ। ਬਾਕੀ ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆ ਮਾਸਟਰ ਗੇਮਜ਼ ਵਰਲਡ ਦੀਆਂ ਹੋਈਆਂ ਸੀਗੀਆਂ, ਉੱਥੇ ਮੇਰੇ ਤਿੰਨ ਗੋਲਡ ਮੈਡਲ ਸੀ, ਅੱਠ ਸੌ ਮੀਟਰ, ਚਾਰ ਸੌ ਮੀਟਰ, ਦੋ ਸੌ ਮੀਟਰ ਅਤੇ ਦੋ ਸਿਲਵਰ ਮੈਡਲ ਸੀਗੇ। ਹਾਈ ਹਰਡਲ ਤਿੰਨ ਸੌ ਮੀਟਰ, ਲੋ ਲੋ ਹਰਡਲ ਤਿੰਨ ਸੌ ਮੀਟਰ, ਹਾਈ ਹਰਡਲ ਸੌ ਮੀਟਰ। ਹਾਈ ਜੰਪ ਦੇ ਵਿੱਚ ਮੇਰਾ ਸਿਲਵਰ ਮੈਡਲ ਇੱਕ ਹੋਰ ਸੀ, ਛੇ ਮੈਡਲ ਸੀ।
ਕਿਵੇਂ ਕਿਵੇਂ ਦੇਖਦੇ ਹੋ ਕਿ ਓਲੰਪਿਕ Punjab ਦਾ ਹੋ ਰਿਹਾ, ਰੂਰਲ ਓਲੰਪਿਕ ਆ, ਪਰ ਕਿਤੇ ਨਾ ਕਿਤੇ Punjab ਨੂੰ ਇੱਕ ਨਸ਼ੇ ਦੇ ਵੱਲ ਇੱਕ ਦੌਰ ਚਲਾ ਗਿਆ ਸੀਗਾ ਤੇ ਹੁਣ ਉਹਨੂੰ ਬਾਹਰ ਕੱਢਣ ਲਈ Punjab ਸਰਕਾਰ ਇੱਦਾਂ ਦੇ ਖੇਡ ਮਹੋਤਸਵ ਕਰਾ ਰਹੀ ਹੈ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਤਾਂ ਇਹ ਕਹਿਣਾ ਵੀ ਭਗਵੰਤ ਸਰਕਾਰ ਦੂਜਾ ਅਕਾਲੀ ਸਰਕਾਰ ਨਾਲੋਂ, Congress ਸਰਕਾਰ ਨਾਲੋਂ ਵਧੀਆ ਵੀ ਇਹਨਾਂ ਨੂੰ ਮਿੰਨੀ ਓਲੰਪਿਕ ਖੇਡਾਂ ਜਿਵੇਂ ਇੱਥੇ ਰੂਲ ਰੂਰਲ ਓਲੰਪਿਕ ਖੇਡਾਂ ਕਰਾਉਂਦੇ ਨੇ, ਹੋਰ ਪਿੰਡਾਂ 'ਚ ਵੀ ਕਰਾਉਣ। ਮੁੰਡੇ ਲੜਕੇ ਲੜਕੀਆਂ ਨਸ਼ੇ ਛੱਡ ਕੇ, ਨਸ਼ੇ ਦੀ ਦਲਦਲ ਚੋਂ ਨਿਕਲ ਕੇ ਗਰਾਊਂਡ ਦੇ ਵਿੱਚ ਸਵੇਰੇ ਸ਼ਾਮ ਪ੍ਰੈਕਟਿਸ ਕਰਨ, ਉਸ ਤੋਂ ਬਾਅਦ Punjab ਜਿੱਤਣ, ਉਸ ਤੋਂ ਬਾਅਦ ਇੰਡੀਆ ਜਿੱਤ ਕੇ, ਜਿਵੇਂ ਅਸੀਂ ਇੰਡੀਆ ਜਿੱਤ ਕੇ ਫਿਰ ਏਸ਼ੀਆ ਜਿੱਤ ਗਏ ਜਾਂ ਆਸਟਰੀਆ ਜਿੱਤ ਗਏ। ਉਦੋਂ ਬਾਅਦ ਪਹਿਲਾਂ ਸਪੋਰਟਸ ਕੋਟੇ ਦੇ ਵਿੱਚ ਮਿਲਟਰੀ ਦੀ ਨੌਕਰੀ ਕੀਤੀ। ਉਸ ਤੋਂ ਬਾਅਦ ਫਿਰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਐਸਓ ਸੈਕਸ਼ਨ ਅਫਸਰ ਦੋ ਹਜ਼ਾਰ ਅਠਾਰਾਂ 'ਚ ਚਾਲੀ ਬਿਆਲੀ ਸਾਲ ਨੌਕਰੀ ਕਰਕੇ ਰਿਟਾਇਰ ਹੋਏ। ਅਤੇ ਮੈਂ ਵੀ ਕਹਿੰਦਾ ਵੀ ਸਾਰੇ ਹੀ ਗੇਮਾਂ ਜ਼ਰੂਰ ਪ੍ਰੈਕਟਿਸ ਕਰਿਆ ਕਰਨ।
ਤੇ ਹੁਣ ਜਿਵੇਂ ਕਿ ਤੁਸੀਂ ਦੱਸ ਰਹੇ ਸੀ ਕਿ ਤੁਸੀਂ ਬਾਹਰ ਜਾ ਰਹੇ ਹੋ, ਕਿ ਬਾਹਰ ਹੁਣ ਕਿਹੜੀ ਖੇਡਾਂ ਖੇਡਣ ਜਾ ਰਹੇ ਹੋ?
ਮੈਂ ਹੁਣ ਅਮਰੀਕਾ ਵਰਲਡ ਦੀਆਂ ਦੌੜਾਂ ਹੋ ਰਹੀਆਂ ਨੇ ਬਾਰਾਂ ਜੁਲਾਈ ਤੋਂ ਇੱਕੀ ਜੁਲਾਈ ਨੂੰ, ਉੱਥੇ ਮੈਂ ਅੱਠ ਸੌ ਮੀਟਰ ਚਾਰ ਸੌ ਮੀਟਰ ਲੋ ਹੈਡਲ, ਤਿੰਨ ਸੌ ਮੀਟਰ, ਸੌ ਮੀਟਰ ਹਾਈ ਹੈਡਲਜ਼ ਤੇ ਹਾਈ ਜੰਪ ਲਾਉਣ ਲਈ ਜਾ ਰਿਹਾ। ਉੱਥੇ ਮੈਂ ਤਕਰੀਬਨ ਗੋਲਡ ਮੈਡਲ ਹੀ ਸਾਰੇ ਜਿੱਤ ਕੇ ਆਉਂਗਾ।
ਤੇ ਹੁਣ ਜਿਹੜੀ ਪਿੱਛੇ ਤੁਸੀਂ ਓਲੰਪਿਕ 'ਚ ਖੇਡੇ ਹੋ, ਬਾਹਰ ਜਿਹੜੀ ਰੇਸ ਲੈ ਕੇ ਆਏ, ਉਹਦੇ ਵਿੱਚ ਵੀ ਕਹਿੰਦੇ ਕਿ ਤੁਸੀਂ ਗੋਲਡ ਮੈਡਲ ਜਿੱਤਿਆ।
ਆਸਟ੍ਰੇਲੀਆ ਦੇ ਵਿੱਚ ਆਸਟ੍ਰੇਲੀਆ ਮਾਸਟਰ ਗੇਮਜ਼ ਵਰਲਡ ਦੀਆਂ ਹੋਈਆਂ ਸੀਗੀਆਂ। ਉਹਦੇ ਵਿੱਚ German, America, England, Japan, Pakistan, China, ਹੋਰ ਕਾਫੀ ਕੰਟਰੀਆਂ ਸੀਗੀਆਂ। ਉੱਥੇ ਮੈਂ ਗੋਰਿਆਂ ਨੂੰ, ਸਾਰੀਆਂ ਕੰਟਰੀਆਂ ਨੂੰ ਹਰਾ ਕੇ ਮੈਂ ਤਿੰਨ ਗੋਲਡ ਮੈਡਲ, ਦੋ ਸਿਲਵਰ ਮੈਡਲ, ਇੱਕ ਬ੍ਰੌਂਜ਼ ਮੈਡਲ ਜਿੱਤ ਕੇ ਆਇਆ।
ਮਤਲਬ ਤੁਸੀਂ ਗੋਰਿਆਂ ਨੂੰ ਐਤਕੀ ਮਾਤ ਦੇ ਆਏ ਹੋ ਬਾਹਰ।
ਮੇਰੇ ਮਨ ਦੇ ਵਿੱਚ ਇਹ ਸੀ ਮੈਂ ਵੀ ਗੋਰੇ ਇੱਕ ਵਾਰੀ ਹਰਾਉਣੇ ਆ, ਕਹਿੰਦੇ ਗੋਰੇ ਬਹੁਤ ਤਕੜੇ ਹੁੰਦੇ ਆ, ਮੀਟ ਖਾਂਦੇ ਆ, ਬਈ ਉਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ।
ਮਤਲਬ ਢਾਹ ਲਏ ਗੋਰੇ,
ਐਤਕੀ ਜਦ ਮੈਂ ਉਹ ਕੰਟਰੀਆਂ ਹਰਾਈਆਂ ਮੈਂ ਗੋਰਿਆਂ ਦੀਆਂ, ਮੈਨੂੰ ਬੜੀ ਮਨ ਨੂੰ ਖੁਸ਼ੀ ਹੋਈ, ਮੈਂ ਉਹਨਾਂ ਨੂੰ ਜਿੱਤ ਕੇ ਆਇਆ।
ਮਤਲਬ ਢਾਹ ਹੀ ਲਏ ਗੋਰੇ, ਗੋਰੇ ਢਾਹ ਹੀ ਲਏ ਤੁਸੀਂ ਐਤਕੀ ਪੂਰੇ।
ਗੋਰੇ, ਹਾਂ, ਗੋਰੇ ਢਾਲੇ। ਹੁਣ ਅਮਰੀਕਾ ਫਿਰ ਦੁਬਾਰੇ ਫਿਰ ਗੋਰੇ ਢਾਹ ਲੈਣੇ ਜਾ ਕੇ।
ਉੱਥੇ ਜਾ ਕੇ ਐਨ ਢਾਹ ਕੇ ਆਣੇ, ਪੰਜਾਬੀਆਂ ਨਾਮ ਉੱਚਾ ਕਰਨਾ।
Punjab ਤੇ ਪੰਜਾਬੀਆਂ ਦਾ, ਇੰਡੀਆ ਦਾ ਨਾਂ ਉੱਚਾ ਕਰਨਾ, ਇਹਨਾਂ ਦੀ ਝੋਲੀ ਦੇ ਵਿੱਚ ਲਿਆ ਕੇ ਗੋਲਡ ਮੈਡਲ ਪਾਉਣੇ ਆ।
ਤੇ ਹੁਣ ਅੱਜ ਕੀ- ਕੀ ਕਾਰਨ ਰਹਿ ਗਿਆ ਸੀ ਕਿ ਜਿਹੜਾ ਸੈਕਿੰਡ ਨੰਬਰ ਤੇ ਆਣਾ ਪੈ ਗਿਆ?
ਅੱਜ ਮੇਰਾ ਮਸਲ ਚੜਿਆ ਹੋਇਆ ਲੱਤ ਦਾ, ਉਹ ਮਸਲ ਚੜ੍ਹਨ ਕਰਕੇ ਮੇਰੀ ਉਹ ਸਪੀਡ ਨਹੀਂ ਉਹ ਬਣੀ ਹੈਗੀ।
ਮਸਲ ਚੜ ਗਿਆ।
ਸਪੀਡ ਪੂਰੀ ਨਾ ਬਣਨ ਕਰਕੇ ਮੈਂ ਸੈਕਿੰਡ ਸਿਲਵਰ ਮੈਡਲ ਮੈਨੂੰ ਮਿਲਿਆ ਨਹੀਂ। ਅੱਗੇ ਮੇਰਾ ਇੱਥੇ ਗੋਲਡ ਮੈਡਲ ਹੀ ਹੁੰਦੇ ਨੇ ਹਰ ਇੱਕ ਸਾਲ।
ਹੁਣ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਨੌਜਵਾਨੀ ਪੀੜ੍ਹੀ ਹੁਣ ਆਪਣੇ ਸਕੂਲੋਂ ਨਿਕਲ ਕੇ ਹੁਣ ਆਪਣੇ ਕਾਲਜਾਂ ਵੱਲ ਨੂੰ ਜਾ ਰਹੀ ਹੈ, ਜ਼ਿਆਦਾਤਰ ਕਾਲਜਾਂ ਦੇ ਵਿੱਚ ਹੀ ਉਹਨਾਂ ਨੂੰ ਸੰਗਤ ਦੇਖਣ ਨੂੰ ਮਿਲਦੀ ਹੈ ਸਹੀ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕਾਲਜ ਵਾਲਿਆਂ ਨੂੰ, ਸਕੂਲ ਵਾਲਿਆਂ ਨੂੰ, ਸਾਰੇ ਬੱਚੇ, ਲੜਕੇ ਲੜਕੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲੋ, ਸਵੇਰੇ ਸ਼ਾਮ ਗਰਾਊਂਡ ਦੇ ਵਿੱਚ ਪ੍ਰੈਕਟਿਸ ਕਰੋ। ਉਸ ਤੋਂ ਬਾਅਦ ਜਿਵੇਂ ਰੂਰਲ ਓਲੰਪਿਕ ਖੇਡਾਂ ਕਿਲ੍ਹਾ ਰਾਏਪੁਰ ਹੋ ਰਹੀਆਂ ਨੇ ਜਾਂ ਹੋਰ ਹੁੰਦੀਆਂ ਨੇ, ਉਹਨਾਂ ਨੂੰ ਪਹਿਲਾਂ ਜਿੱਤੋ, ਉਸ ਤੋਂ ਬਾਅਦ Punjab ਜਿੱਤੋ, ਨੈਸ਼ਨਲ ਜਿੱਤ ਕੇ ਏਸ਼ੀਆ ਜਿੱਤੋ, ਓਲੰਪਿਕ ਜਿੱਤੋ, ਤਾਂ ਕਿ ਸਰਕਾਰੀ ਜੋਬ ਲਓ, ਨਾਲ ਦਸ ਦਸ ਲੱਖ ਰੁਪਈਆ ਗੌਰਮੈਂਟ 'ਤੇ ਲਓ।
ਠੀਕ। ਤੇ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਓਲੰਪਿਕ ਹੋ ਰਹੀ ਹੈ ਤੇ ਦੌੜਾਂ ਵੀ ਨਾਲ ਦੀ ਨਾਲ ਕਰਾਈਆਂ ਜਾ ਰਹੀਆਂ, ਜਿਹੜੀ ਹਰ ਇੱਕ ਵਰਗ ਲਈ ਦੌੜ ਰੱਖੀ ਗਈ, ਹਰ ਇੱਕ ਜਿਹੜੀ ਖੇਡਾਂ ਹੈ, ਜਿਹੜਾ ਹੈ ਜਿਹੜਾ ਤਿੰਨ ਦਿਨ ਚੱਲਣਾ ਹੈ, ਜਿਹੜਾ ਰੂਰਲ ਓਲੰਪਿਕ ਹੈ, ਜਿਹੜਾ ਕਿਲ੍ਹਾ ਰਾਏਪੁਰ ਦੇ ਵਿੱਚ, ਜਿਹੜਾ Punjab ਸਰਕਾਰ ਦੇ ਵੱਲੋਂ ਵੀ ਇਹਨੂੰ ਬੜਾਵਾ ਦਿੱਤਾ ਜਾ ਰਿਹਾ। ਹੁਣ ਖੇਡਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਨੌਜਵਾਨੀ ਨੂੰ ਇਹਨੂੰ ਬੜਾਵਾ ਦਿੱਤਾ ਜਾ ਰਿਹਾ ਤੇ ਹੁਣ ਕਿਲ੍ਹਾ ਰਾਏਪੁਰ ਦੇ ਵਿੱਚ ਇਹ ਤਿੰਨ ਦਿਨ ਚੱਲ ਰਹੀਆਂ। ਤੇ ਤੁਹਾਡਾ ਕੀ ਰਾਏ ਇਸ ਦੇ ਬਾਰੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਰਿਪੋਰਟ, S M Z news, Ludhiana.